ਕੱਲ ਇੱਕ ਮੀਟਿੰਗ ਸੀਗੀ, ਖੱਟਰ ਸਾਹਿਬ ਆਏ, ਹਰਿਆਣੇ ਦੇ ਮੁੱਖ ਮੰਤਰੀ ਰਹੇ ਮਨੋਹਰ ਲਾਲ ਖੱਟਰ, ਪੰਜਾਬੀ। ਫਿਰ ਉਸ ਤੋਂ ਬਾਅਦ ਹੁਣ ਤੁਹਾਨੂੰ ਪਤਾ ਹੀ ਹੈ, ਇਹਨਾਂ ਕੋਲ ਕੇਂਦਰੀ ਊਰਜਾ ਮੰਤਰਾਲਾ ਹੈ। ਤੇ ਮੀਟਿੰਗ ਕੀਤੀ ਇਹਨਾਂ ਨੇ ਜਿਹੜੇ ਸੂਬਿਆਂ ਦੇ ਮੰਤਰੀ ਸਾਹਿਬਾਨ ਆ। ਆਪਣੇ ਮੰਤਰੀ ਤੇ ਤੁਹਾਨੂੰ ਪਤਾ ਹੀ ਈਟੀਓ ਹੈ। ਵੈਸੇ ਜੇ ਗੱਲ ਕਰੀਏ ਆਪਾਂ ਬਈ ਈਟੀਓ, ਤਾਂ ਉਹ ਈਟੀਓ ਉਹਨਾਂ ਦੇ ਨਾਮ ਨਾਲ ਲੱਗਦਾ, ਚਾਹੇ ਈਟੀਓ ਰਹੇ ਵੀ ਆ, ਤਾਂ ਉੱਦਾਂ ਕੋਈ ਇਹ ਗੱਲ ਨਹੀਂ ਹੈ ਕਿ ਕਿ ਐਕਸਾਈਜ਼ ਵਾਲਾ ਈਟੀਓ ਬਈ ਉੱਥੇ ਬਿਜਲੀ ਵਾਲਿਆਂ ਦੀ ਮੀਟਿੰਗ 'ਚ ਕੀ ਕਰਦਾ ਸੀਗਾ। ਫਿਲਹਾਲ ਉੱਥੋਂ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਨਿਕਲ ਕੇ ਆ ਰਹੀਆਂ, ਪਰ ਮੈਂ ਜ਼ਿਆਦਾ ਖਲਾਰਾ ਨਹੀਂ ਪਾਵਾਂਗਾ ਕਿਉਂਕਿ ਮੈਂ ਇਸ ਵੀਡੀਓ ਨੂੰ ਸੀਮਿਤ ਰੱਖਣਾ ਹੈ। ਸਭ ਤੋਂ ਵੱਡੀ ਗੱਲ ਜਿਹੜੀ ਉੱਥੇ ਪੰਜਾਬ ਨੇ ਮੰਨੀ ਜਾਂ ਪੰਜਾਬ ਲਈ ਹੈ, ਉਹ ਹੈ ਕਿ ਇਕੱਤੀ ਅਗਸਤ ਤੋਂ ਪਹਿਲਾਂ, ਸੁਣ ਲਿਓ ਧਿਆਨ ਨਾਲ, ਇਕੱਤੀ ਅਗਸਤ ਤੋਂ ਪਹਿਲਾਂ ਪਹਿਲਾਂ ਸਾਰੇ ਸਰਕਾਰੀ ਮਹਿਕਮੇ ਅਤੇ ਇਮਾਰਤਾਂ 'ਚ ਪ੍ਰੀਪੇਡ ਮੀਟਰ ਜਿਹੜੇ ਉਹ ਲੱਗ ਜਾਣਗੇ ਲੱਗ ਜਾਣਗੇ। ਅਤੇ ਇਸ ਤੋਂ ਇਲਾਵਾ ਜਿੰਨੇ ਮੰਤਰੀ ਸਾਹਿਬਾਨ ਆ, ਜਿੰਨੇ ਮੁੱਖ ਮੰਤਰੀ ਹੈ, ਉਹ ਜਿੰਨੇ ਮੁੱਖ ਮੰਤਰੀ, ਸੌਰੀ ਇਹ ਮੂੰਹੋਂ ਨਿਕਲ ਗਿਆ, ਆਪਣੇ ਜਿਹੜੇ ਮੁੱਖ ਮੰਤਰੀ ਆ, ਵੈਸੇ ਹੁਣ ਤੁਹਾਨੂੰ ਕੀ ਦੱਸੀਏ ਵੀ ਮੂੰਹ ਤੇ ਐ ਚੜਿਆ ਨੇ ਸਾਡੇ ਮੁੱਖ ਮੰਤਰੀ ਇੱਕ ਤੋਂ ਜ਼ਿਆਦੇ ਨੇ, ਤਾਂ ਸਾਡੇ ਜਿਹੜੇ ਮੁੱਖ ਮੰਤਰੀ ਆ ਉਹਨਾਂ ਦੇ ਵੀ ਘਰ ਪ੍ਰੀਪੇਡ ਮੀਟਰ ਲੱਗ ਜਾਏਗਾ। ਵੈਸੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਫਰਕ ਨਹੀਂ ਪੈਂਦਾ। ਸੋ ਇਹ ਤੇ ਆਪਣਾ ਜਿਹੜਾ ਬਿੱਲ ਆ ਜਾਂ ਜੋ ਵੀ ਆ ਉਹ ਆਪਣੇ ਤੋਂ ਭਰਵਾ ਲੈਂਦੇ ਨੇ, ਉਹਦੇ 'ਚ ਕੋਈ ਸ਼ੱਕ ਨਹੀਂ ਆ, ਕੋਈ ਉਹਦੇ 'ਚ ਦੋ ਰਾਏ ਨਹੀਂ ਆ। ਤਾਂ ਇੱਥੋਂ ਸ਼ੁਰੂ ਹੋਏਗਾ ਪ੍ਰੀਪੇਡ ਦਾ ਸਿਲਸਿਲਾ। ਅੱਗੇ ਤੁਸੀਂ ਦੇਖਿਆ ਕਿ ਸਮਾਰਟ ਮੀਟਰ, ਹੁਣ ਤੁਹਾਡਾ ਜੇ ਕੋਈ ਮੀਟਰ ਸੜੇਗਾ, ਸਦਾ ਤੇ ਚੱਲਣਾ ਨਹੀਂ, ਮੀਟਰ ਤੇ ਅਸੀਂ ਆਪ ਹੀ ਸਾੜ ਦਿੰਦੇ ਵੈਸੇ ਪੰਜਾਬੀ ਰਿਐਲਿਟੀ ਆ, ਇਸ ਨੂੰ ਅਦਰਵਾਈਜ਼ ਮਤ ਲੈਣਾ, ਇਹਨੂੰ ਅਦਰਵਾਈਜ਼ ਨਾ ਲਿਓ, ਇਹ ਰਿਐਲਿਟੀ ਆ ਕਿ ਭਾਈ ਮੀਟਰ ਕੁਛ ਤੇ ਅਸੀਂ ਆਪ ਹੀ ਸਾੜ ਦਿੰਦੇ ਹੁੰਦੇ ਆ। ਬਹਰਹਾਲ ਜੇ ਆਪਾਂ ਦੇਖੀਏ ਸਾਹਿਬ ਇਸ ਮਾਮਲੇ ਦੇ ਵਿੱਚ ਕਿ ਇੱਕ ਨੈਕਸਟ ਸਟੈਪ ਹੈ, ਜਿਵੇਂ ਮੰਨ ਲਓ ਕਿਸੇ ਦਾ ਵੀ ਮੀਟਰ ਸੜੇਗਾ ਜੀ, ਕਿਸੇ ਵੀ ਬੰਦੇ ਦਾ ਜਦੋਂ ਮੀਟਰ ਸੜਦਾ ਹੈ, ਉਹ ਨਵਾਂ ਮੀਟਰ ਲਵਾਉਣ ਵਾਸਤੇ Powercom ਕੋਲ ਜਾਏਗਾ ਤਾਂ ਉਹ ਤੁਹਾਨੂੰ ਸਮਾਰਟ ਮੀਟਰ ਹੀ ਦੇਣਗੇ। ਸਮਾਰਟ ਮੀਟਰ ਹੀ ਗਾਂ ਫਿਰ ਪ੍ਰੀਪੇਡ ਮੀਟਰ ਹੁੰਦੇ ਆ ਜੀ। ਪ੍ਰੀਪੇਡ ਦਾ ਮਤਲਬ ਕੀ ਹੁੰਦਾ ਹੈ? ਮੇਰੇ ਘਰ ਸਮਾਰਟ ਮੀਟਰ ਲੱਗਾ, ਜੇ ਇਸ ਨੂੰ ਗੌਰ ਨਾਲ ਤੁਸੀਂ ਦੇਖੋਗੇ ਤੇ ਇਹਦੇ ਵਿੱਚ ਆਲਰੇਡੀ ਪ੍ਰੀਪੇਡ ਦਾ ਸਾਰਾ ਸੌਫਟਵੇਅਰ ਹੈਗਾ ਹੈ। ਗੌਰ ਨਾਲ ਦੇਖੋ ਜਿਨ੍ਹਾਂ ਦੇ ਘਰਾਂ 'ਚ ਸਮਾਰਟ ਮੀਟਰ ਲੱਗੇ, ਔਰ ਪੰਜਾਬ 'ਚ ਮੇਰੇ ਖਿਆਲ ਦੇ ਨਾਲ ਹੁਣ ਤਾਂ ਪੱਚੀ ਤੋਂ ਚਾਲੀ ਪਰਸੈਂਟ ਤੱਕ ਲੱਗ ਚੁੱਕੇ ਆ।
ਆਉਣ ਵਾਲੇ ਸਮੇਂ 'ਚ ਸਮਾਰਟ ਮੀਟਰ ਹੀ ਹੋਣਗੇ, ਕਿਉਂਕਿ ਕਿੰਨਾ ਕੁਛ ਹੈ ਜਿਹੜਾ ਸੜਿਆ ਜਾਂ ਜਿਹੜਾ ਤੁਸੀਂ ਨਵਾਂ ਕਨੈਕਸ਼ਨ ਲੈਣਾ ਉਹ ਸਮਾਰਟ ਮੀਟਰ ਦੇ ਰੂਪ 'ਚ ਮਿਲੇਗਾ। ਉਹ ਜਿਹੜਾ ਗਰਾਰੀ ਜੀ ਵਾਲਾ ਹੁੰਦਾ ਸੀਗਾ ਉਹ ਤੇ ਬੰਦ ਹੋ ਗਿਆ, ਫਿਰ ਉਸ ਤੋਂ ਬਾਅਦ ਦੂਜੇ ਆਏ ਮੀਟਰ, ਉਹ ਵੀ ਬੰਦ, ਹੁਣ ਸਮਾਰਟ ਹੀ ਚੱਲੂਗਾ ਤੇ ਸਮਾਰਟ ਦੇ ਵਿੱਚ ਹੀ ਪ੍ਰੀਪੇਡ ਵਾਲਾ ਹੈਗਾ। ਹੁਣ ਪ੍ਰੀਪੇਡ ਨੂੰ ਬਸ ਉਹਨਾਂ ਨੇ ਮਤਲਬ ਇੱਦਾਂ ਕਰ ਦੇਣਾ ਕਿ ਜਿੱਦਾਂ ਹੁਣ ਆਪਣਾ ਮੋਬਾਈਲ ਹੈ, ਜੇ ਮੇਰੇ ਮੋਬਾਈਲ ਦੇ ਵਿੱਚ ਮੈਂ ਰੀਚਾਰਜ ਆਪਣਾ ਨਹੀਂ ਕਰਵਾਉਂਗਾ ਮਹੀਨੇ ਬਾਅਦ, ਮਹੀਨੇ ਬਾਅਦ ਵੀ ਨਹੀਂ, ਅਠਾਈ ਕੁ ਦਿਨਾਂ ਬਾਅਦ ਹੀ ਘੰਟੀ ਜਿਹੀ ਆ ਜਾਂਦੀ ਹੈ, ਤਾਂ ਉਹ ਮੇਰਾ ਡਾਟਾ ਬੰਦ ਕਰ ਦੇਣਗੇ, ਫਿਰ ਉਹ ਆਊਟਗੋਇੰਗ ਬੰਦ ਕਰ ਦਿੰਦੇ ਆ ਤੇ ਦੋ ਕੁ ਦਿਨ ਬਾਅਦ ਇਨਕਮਿੰਗ ਕਿ ਬੈਠਾ ਹੈ। ਤਾਂ ਇਹੀ ਹੋਏਗਾ ਪ੍ਰੀਪੇਡ ਕਨੈਕਸ਼ਨਾਂ 'ਚ। ਹੁਣ ਮੈਂ ਜਿਵੇਂ ਕਿਹਾ ਕਿ ਮੰਤਰੀਆਂ ਨੂੰ ਕੀ ਫਰਕ ਪੈਣਾ, ਇਹਨਾਂ ਨੇ ਤਾਂ ਵਿਰੋਧ ਕਰਨਾ ਨਹੀਂ, ਮੁੱਖ ਮੰਤਰੀ ਉਹ ਵੀ ਵਿਰੋਧ ਨਹੀਂ ਕਰਨਗੇ। ਤਾਂ ਗੱਲ ਕੀ ਆ ਕਿ ਅਸਲ ਦੇ ਵਿੱਚ ਘਰੇਲੂ ਖਪਤਕਾਰ, ਹੁਣ ਇਸ ਮਾਮਲੇ ਨੂੰ ਆਪਾਂ ਦੋਵਾਂ ਪੱਖਾਂ ਤੋਂ ਲਵਾਂਗੇ। ਘਰੇਲੂ ਖਪਤਕਾਰ ਖਾਸ ਤੌਰ ਤੇ ਗਰੀਬ, ਉਹਦੇ ਵਾਸਤੇ ਇੱਕ ਸਮੱਸਿਆ ਪੈਦਾ ਹੋ ਜਾਏਗੀ। ਉਹ ਕਿਵੇਂ ਹੋਏਗੀ? ਫਰਜ਼ ਕਰੋ ਕੱਲ੍ਹ ਨੂੰ ਕੋਈ ਇਹ ਛੇ ਸੌ ਯੂਨਿਟ ਵਾਲੀ ਸਕੀਮ ਬੰਦ ਹੋ ਜਾਂਦੀ ਹੈ, ਦੋ ਸੌ ਤੇ ਰਹਿ ਜਾਂਦੀ ਹੈ ਜਾਂ ਬਿਲਕੁਲ ਖਤਮ ਕਰ ਦਿੱਤੀ ਜਾਂਦੀ ਹੈ, ਜਾਂ ਛੇ ਸੌ ਵਾਲੀ ਬਰਕਰਾਰ ਰਹਿੰਦੀ ਹੈ, ਕੋਈ ਛੇ ਸੌ ਤੋਂ ਪਾਰ ਜਾਂਦਾ ਹੈ, ਤਾਂ ਉਸ ਵੇਲੇ ਫਿਰ ਕੀ ਆਪਸ਼ਨ ਹੋਏਗਾ ਉਹ ਤੁਸੀਂ ਸਮਝ ਸਕਦੇ ਹੋ। ਆਮ ਬੰਦਾ ਵੀ ਮੰਨ ਲਓ ਜਿਹਦੀ ਖਪਤ ਛੇ ਸੌ ਯੂਨਿਟ ਤੋਂ ਵਧੇਰੇ ਹੈ, ਬਿੱਲ ਪੇ ਕਰਦਾ ਹੈ, ਤਾਂ ਉਹਨੂੰ ਪਹਿਲਾਂ ਆਪਣਾ ਜੁਗਾੜ ਕਰਨਾ ਪਊਗਾ। ਹੌਲੀ ਹੌਲੀ ਇੱਧਰ ਅਸੀਂ ਵਧਣਾ। ਹੁਣ ਇਹ ਗੱਲਾਂ ਮੇਰੀਆਂ ਤੁਹਾਨੂੰ ਪੁੱਠੀਆਂ ਸਿੱਧੀਆਂ ਲੱਗਣਗੀਆਂ, ਹੌਲੀ ਹੌਲੀ ਇਹੀ ਸਿਸਟਮ ਹੋਣਾ ਹੈ। ਯਾਨੀ ਸਮਾਰਟ ਮੀਟਰ ਆ ਗਏ, ਹੁਣ ਪ੍ਰੀਪੇਡ ਵਾਲਾ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸਮਾਰਟ ਮੀਟਰ, ਤੁਸੀਂ ਇਹ ਨਾ ਸਮਝੋ ਕਿ ਸਾਡੇ ਪ੍ਰੀ ਪ੍ਰੀਪੇਡ ਮੀਟਰ ਜਿਹੜੇ ਉਹ ਅੱਡ ਤੋਂ ਸ਼ਾਇਦ ਹੋਣਗੇ। ਤੁਸੀਂ ਗੌਰ ਨਾਲ ਦੇਖੋ, ਮੈਂ ਦੇਖਿਆ ਸੀ ਇੱਕ ਦਿਨ ਤਾਂ ਕਹਿ ਰਿਹਾ, ਮੈਨੂੰ ਗੱਲ ਚੇਤੇ ਆ ਗਈ ਆ। ਤਾਂ ਪ੍ਰੀਪੇਡ ਸਿਲਸਿਲਾ ਸ਼ੁਰੂ ਹੋ ਜਾਏਗਾ। ਹੁਣ ਹੋਣਾ ਕੀ ਹੈ, ਜਿਹਦੇ ਕੋਲ ਪੈਸੇ ਆ, ਚਾਰ ਪੈਸੇ ਆ, ਉਹ ਤੇ ਆਪਣਾ ਸੋਲਰ ਲਵਾ ਲਏਗਾ। ਫਰਜ਼ ਕਰੋ ਕਿਸੇ ਘਰ ਦੀਆਂ ਡੇਲੀ ਚਾਲੀ ਯੂਨਿਟਾਂ ਬਲਦੀਆਂ ਨੇ, ਉਸਨੇ ਉਸ ਹਿਸਾਬ ਦੇ ਨਾਲ ਬਾਰਾਂ ਤੇਰਾਂ ਕਿਲੋਵਾਟ ਦਾ ਜਿੰਨਾ ਵੀ ਹੁੰਦਾ ਉਹ ਹਿਸਾਬ ਕਿਤਾਬ ਕਿ ਓਨੇ ਦਾ ਲਾ ਲਿਆ, ਓਨੀਆਂ ਯੂਨਿਟਾਂ ਬਲੀਆਂ, ਓਨੀਆਂ ਉਹਨੇ ਬਣਾ ਕੇ ਦੇਤੀਆਂ ਤੇ ਉਹਦਾ ਬਿੱਲ ਕਿੰਨਾ ਹੋ ਗਿਆ? ਜ਼ੀਰੋ। ਠੀਕ ਹੈ ਜੀ। ਤੇ ਚਲੋ ਕੋਈ ਮੇਰੇ ਵਰਗਾ ਲੋਨ ਤੇ ਵੀ ਲਵਾ ਲਏਗਾ, ਸਬਸਿਡੀ ਲੈ ਲਏਗਾ, ਤਦ ਵੀ ਕੰਮ ਚੱਲ ਜਾਏਗਾ ਕਿ ਮੈਂ ਯਾਰ ਦੋ ਮਹੀਨੇ ਬਾਅਦ ਦਸ ਪੰਦਰਾਂ ਹਜ਼ਾਰ ਬਿੱਲ ਭਰਦਾ ਤੇ ਉਹੀ ਕਿਸ਼ਤ ਚਲੀ ਜਾਊਗੀ ਤੇ ਚੀਜ਼ ਆਪਣੀ ਕੋਈ ਸਾਲ ਡੇਢ ਸਾਲ ਚ, ਦੋ ਸਾਲ ਚ ਬੰਨੇ ਆ ਤੇ ਬਿੱਲ ਜ਼ੀਰੋ ਬਣ ਗਿਆ। ਆਹੀ ਹੁੰਦਾ ਹੈ ਜੀ।
ਆਹੀ ਹੁੰਦਾ। ਪਰ ਕੱਲ੍ਹ ਨੂੰ ਮੰਨ ਲਓ ਇਹ ਸਕੀਮਾਂ ਸਬਸਿਡੀ ਵਾਲੀਆਂ ਬੰਦ ਹੋ ਜਾਂਦੀਆਂ ਨੇ, ਉਸ ਸੂਰਤ 'ਚ ਲਾਟੂ ਤਦੇ ਬਲੇਗਾ ਜੇ ਤੁਹਾਡਾ ਬੋਝਾ ਚੱਲੇਗਾ, ਤੇ ਜੇ ਬੋਝਾ ਖਾਲੀ ਆ ਤੇ ਚੁੱਪ ਕਰਕੇ ਇਦਾਂ ਹੀ ਹੋ ਜਾਓਗੇ ਜਿੱਦਾਂ ਤੁਹਾਡੇ ਮੋਬਾਈਲ ਦੇ ਵਿੱਚੋਂ ਰੀਚਾਰਜ ਖਤਮ ਹੋਣ ਤੇ ਤੁਸੀਂ ਆਊਟ ਗੋਇੰਗ ਤੋਂ ਰਹਿ ਜਾਂਦੇ ਹੋ। ਬਾਏ ਬਾਏ ਬਾਈ ਬਾਏ, ਬਸ ਅਸੀਂ ਚੱਲੇ, ਅਸੀਂ ਸਰਵਿਸ ਨਹੀਂ ਦੇਵਾਂਗੇ। ਤਾਂ ਇਹ ਆਉਣ ਵਾਲੇ ਦਿਨਾਂ 'ਚ ਹੋਏਗਾ। ਹਾਂ, ਦੂਸਰਾ ਪੱਖ ਇੱਕ ਹੋਰ ਹੈ ਕਿ ਅਸੀਂ ਕੱਲ੍ਹ ਵੀ ਗੱਲ ਕੀਤੀ ਸੀਗੀ ਲਾਈਵ ਵਾਲੇ ਪ੍ਰੋਗਰਾਮ 'ਚ ਕਿ ਇੱਕ ਸ਼ਹਿਰ ਦੇ ਅਧਿਕਾਰੀ ਨਾਲ ਗੱਲ ਕਰਨ ਤੇ ਪਤਾ ਲੱਗਿਆ ਕਿ ਇੱਕ ਸ਼ਹਿਰ ਦੇ ਵਿੱਚ ਸ਼ਹਿਰ ਦੇ ਵਿੱਚ ਹੀ ਪੱਚੀ ਪਰਸੈਂਟ ਦਾ ਲਾਸ ਹੈ। ਬਿਜਲੀ ਚੋਰੀ ਬਹੁਤ ਕੀਤੀ ਜਾਂਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਸਾਹਿਬ, ਬਿਜਲੀ ਚੋਰੀ ਬਹੁਤ ਹੁੰਦੀ, ਲਾਸ ਯਾਨੀ ਪਾਵਰਕਾਮ ਦਾ ਬਹੁਤ ਜ਼ਿਆਦਾ ਹੁੰਦਾ ਹੈ। ਉਹਦਾ ਇੱਕੋ ਇੱਕ ਤਰੀਕਾ ਹੈ ਕਿ ਸਾਰੇ ਯਾਨੀ ਸੌ ਪਰਸੈਂਟ ਸਮਾਰਟ ਮੀਟਰ ਹੋਣ। ਚਲੋ ਜੇ ਕੋਈ ਸਬਸਿਡੀ ਹੋਏਗੀ ਤਾਂ ਉਹ ਸਰਕਾਰ ਦੀ ਜਿਹੜੀ ਆ ਉਹ ਬਿਲਿੰਗ ਆ ਜਾਣੀ ਆ, ਜਿਹੜੀ ਉੱਤੇ ਜਾਏਗੀ ਉਹ ਬਿਲਿੰਗ ਹੋ ਜਾਣੀ ਆ, ਸੋਲਰ ਵਾਲਾ ਹਿਸਾਬ ਕਿਤਾਬ ਹੋ ਜਾਣਾ ਜੀ, ਠੀਕ ਹੈ ਨਾ। ਜਿੰਨਾ ਜ਼ਿਆਦਾ ਸੋਲਰ ਵਧੇਗਾ, ਇਹ ਵੀ ਤੇ ਕਹੇ ਨਾ ਗ੍ਰੀਨ ਐਨਰਜੀ ਵੱਲ ਤਾਂ ਹੀ ਵਧਣਗੇ ਨਾ ਕਿ ਹੌਲੀ ਹੌਲੀ ਆਮ ਘਰਾਂ 'ਚ ਬਿਜਲੀ ਦੇ ਬਿੱਲਾਂ ਦੇ ਡਰੋਂ ਤੁਹਾਨੂੰ ਸੋਲਰ ਵੇਖਣ ਨੂੰ ਮਿਲਣਗੇ। ਹੁਣ ਤੁਸੀਂ ਆਮ ਕਿਤੇ ਨਿਗਾਹ ਮਾਰਿਓ ਸ਼ਹਿਰਾਂ ਦੇ ਵਿੱਚ ਕਿੰਨੇ ਲੋਕ ਨੇ ਜਿਨ੍ਹਾਂ ਨੇ ਛੱਤਾਂ ਤੇ ਸੋਲਰ ਲਵਾਇਆ ਸਰ। ਆਹੀ ਕੁਝ ਹੋਣਾ ਕਿ ਕੋਲੇ ਵਾਲੀ ਬਿਜਲੀ ਘਟੀ ਜਾਊਗੀ। ਮਤਲਬ ਕਿ ਇੱਕ ਤੀਰ ਨਾਲ ਕਈ ਨਿਸ਼ਾਨੇ ਆ, ਕਿ ਇੱਕ ਤਾਂ ਗ੍ਰੀਨ ਐਨਰਜੀ ਦਾ ਜਿਹੜਾ ਇਹਨਾਂ ਦਾ ਗੋਲ ਹੈ ਉਸ ਵੱਲ ਵਧਿਆ ਜਾ ਰਿਹਾ ਹੈ ਕਿ ਕੋਲੇ ਵਾਲੀ ਬਿਜਲੀ ਦੀ ਖਪਤ ਘਟਾਈ ਜਾਵੇ ਜਿੰਨੀ ਘਟਾ ਸਕਦੇ ਆ। ਸੈਕੰਡ ਥਿੰਗ ਕਿ ਬਈ ਚੋਰੀ ਬੰਦ ਹੋਵੇ। ਔਰ ਤੀਸਰਾ ਪ੍ਰਬੰਧ ਇਹ ਹੈ ਕਿ ਐਸਾ ਕਰੋ ਕਿ ਬਸ ਪੈਸੇ ਅਗਲੇ ਤੋਂ ਐਡਵਾਂਸ ਹੋਣ ਕਿ ਪਾਈ ਚੱਲ ਤੇ ਬਿਜਲੀ ਚਲਾਈ ਚੱਲ, ਨਹੀਂ ਤੇ ਨਹੀਂ। ਆਹ ਸਿਲਸਿਲਾ ਜਿਹੜਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਯਾਨੀ ਪ੍ਰੀਪੇਡ ਕੰਮ ਚੱਲੇਗਾ। ਤੇ ਇਹ ਪ੍ਰੀਪੇਡ ਮਤਲਬ ਕਿ ਜਿਹੜੇ ਬੰਦੇ ਬਿਲਕੁਲ ਇਹਦੇ ਤੇ ਨਿਰਭਰ ਹੋ ਜਾਣਗੇ, ਜਿਨ੍ਹਾਂ ਕੋਲ ਨਾ ਸੋਲਰ ਦਾ ਕੋਈ ਜੁਗਾੜ ਹੈ, ਨਾ ਉਹਨਾਂ ਦੇ ਕੋਲ ਕੋਈ ਬੋਰ ਹੈ, ਤੇ ਯੂਨਿਟਾਂ ਯਾਂਟਾ ਵੀ ਉਹਨਾਂ ਦੀਆਂ ਗਾਲਾਂ ਲੰਘਦੀਆਂ, ਤਾਂ ਆਉਣ ਵਾਲੇ ਸਮੇਂ 'ਚ ਉਹਨਾਂ ਵਾਸਤੇ ਸ਼ਾਇਦ ਇਹ ਸੰਕੇਤ ਬਣਦੇ ਨਜ਼ਰ ਆ ਰਹੇ ਆ। ਹਾਲੇ ਨੇ, ਹਾਲੇ ਨਹੀਂ, ਦੂਰ ਦੀ ਕੌਡੀ ਹੈ, ਪਰ ਮੁੱਖ ਮੰਤਰੀ ਦੇ ਘਰ ਤੋਂ ਸ਼ੁਰੂ ਹੋ ਜਾਣਾ, ਮੰਤਰੀਆਂ ਦੇ ਟਿਕਾਣਿਆਂ ਤੋਂ ਸ਼ੁਰੂ ਹੋ ਜਾਣਾ, ਇਹਦਾ ਭਾਵ ਅਰਥ ਇਹੋ ਹੀ ਨਿਕਲਦਾ ਕਿ ਇਹਨਾਂ ਦੀਆਂ ਨਿੱਜੀ ਰਿਹਾਇਸ਼ਾਂ ਤੋਂ ਕੰਮ ਚੱਲੇਗਾ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ। ਤਾਂ ਦੇਖ ਲਓ ਕਿਸ ਤਰ੍ਹਾਂ, ਮਤਲਬ ਹੁਣ ਤੁਸੀਂ ਵੇਖੋ ਕਿ ਕਿਸਾਨ ਇਹਦਾ ਵਿਰੋਧ ਕਰਦੇ, ਕਿਸਾਨ ਆਗੂ ਵਿਰੋਧ ਕਰਦੇ ਆ, ਤਾਂ ਇਹਨਾਂ ਨੇ ਚੁੱਪਚਾਪ ਸਵੀਕਾਰ ਕਰ ਲਿਆ, ਪ੍ਰਵਾਨ ਕਰ ਲਿਆ। ਉਹਦਾ ਮੈਂ ਕਾਰਨ ਤੁਹਾਨੂੰ ਦੱਸ ਦਿੰਦਾ ਕਿ ਇਸ ਤਰ੍ਹਾਂ ਦੀਆਂ ਸਕੀਮਾਂ ਲਾਗੂ ਕੀਤੇ ਤੋਂ ਬਗੈਰ ਜੋ ਫੰਡਿੰਗ ਹੁੰਦੀ ਆ, ਜਿਹੜੀ ਕੱਲ੍ਹ ਵੀ ਮੇਰੇ ਖਿਆਲ ਦੇ ਨਾਲ ਲਗਭਗ ਲੱਖ ਕੇ ਡੇਢ ਲੱਖ ਕਰੋੜ ਐਲਾਨੀ ਗਈ ਹੈ ਸੂਬਿਆਂ ਨੂੰ, ਉਹ ਕੇਂਦਰ ਨਹੀਂ ਦਿੰਦਾ। ਫਿਰ ਤੁਸੀਂ ਦੇਖਿਆ ਹੋਣਾ ਕਿ ਇਹਨਾਂ ਦੀ ਕਰਜ਼ਾ ਹੱਦ ਘਟਾਈ ਗਈ ਸੀ। ਉਸ ਕਰਜ਼ਾ ਹੱਦ ਘਟਾਉਣ ਦੇ ਵਿੱਚ ਵੀ ਇਹ ਮੀਟਰ ਦਾ ਪੰਗਾ ਸੀ, ਸਮਾਰਟ ਮੀਟਰ ਵਾਲਾ ਪੰਗਾ ਸੀ, ਕਿਉਂਕਿ ਜਿਹੜਾ ਇਹਨਾਂ ਨੂੰ ਟਾਰਗੇਟ ਦਿੱਤਾ ਗਿਆ ਸੀਗਾ ਉਹਦੇ 'ਚ ਕਿਤੇ ਨਾ ਕਿਤੇ ਪਛੜਦੇ ਨਜ਼ਰ ਆਏ ਸਨ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਬਿਜਲੀ ਵਾਲਾ ਕੰਮ ਮੈਨੂੰ ਲੱਗਦਾ ਕਿ ਇਸੇ ਤਰ੍ਹਾਂ ਹੀ ਹੋ ਜਾਏਗਾ। ਪ੍ਰਾਈਵੇਟ ਕੰਪਨੀਆਂ ਜਿਹੜੀਆਂ ਜਿਵੇਂ ਸ਼ਹਿਰਾਂ 'ਚ, ਵੱਡੇ ਸ਼ਹਿਰਾਂ 'ਚ ਆਪਾਂ ਮੁੰਬਈ ਤੇ ਆਦਿ 'ਚ ਦੇਖਦੇ ਹਾਂ ਕਿ ਸਪਲਾਈ ਕਰਦੀਆਂ ਨੇ, ਉਸੇ ਤਰ੍ਹਾਂ ਹੀ ਇੱਕ ਦਿਨ ਇਹ ਸਾਰਾ ਸਿਸਟਮ, ਸਾਰਾ ਨੈਟਵਰਕ ਪੂੰਜੀਪਤੀਆਂ ਦੇ ਹੱਥ 'ਚ ਜਾਏਗਾ ਤੇ ਅਸੀਂ ਲੋਕ ਕਠਪੁਤਲੀ ਬਣ ਕੇ ਰਹਿ ਜਾਵਾਂਗੇ। ਬਿਜਲੀ ਤੋਂ ਬਗੈਰ ਸਾਡਾ ਸਰਨਾ ਨਹੀਂ। ਹੋ ਸਕਦਾ ਪਹਿਲਾਂ ਸਸਤੀਆਂ ਵੀ ਦੇਣ ਦਰਾਂ, ਪਰ ਬਾਅਦ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕੀ ਕਰਦੇ।